ਹਰ ਪਾਸੇ ਨੇ gham ਦੇ baddal, ਸੁੱਖ ਦੀ ਧੁੱਪ ਕਿਤੇ ਨਾ। ਹਰ ਪਾਸੇ ਨੇ ਸ਼ੋਰ ਸ਼ਰਾਬੇ, ਡੂੰਘੀ ਚੁੱਪ ਕਿਤੇ ਨਾ। ਜੇ ਕੋਈ ਕਰਦਾ ਬਹੁਤ ਤਰੱਕੀ, ਦੁਨੀਆ ਕਰਦੀ ਸਾੜਾ। ਹਾਲੇ ਤੱਕ ਇਹ ਸਮਝ ਨਾ ਆਈ, ਕੀ ਚੰਗਾ ਕੀ ਮਾੜਾ। ਪੁੱਤ ਮਾਵਾਂ ਦੇ ਛੋਟੀ ਉਮਰੇ ਛੱਡ ਕੇ ਤੁਰ ਗਏ ਵਿਹੜਾ। ਭੋਗ ਤੱਕ ਤਾਂ ਲਾਈਨ ਨਾ ਟੁੱਟਦੀ, ਫੇਰ ਵਰਾਉਂਦਾ ਕਿਹੜਾ। ਸੜਕਾਂ ਉੱਤੇ ਸਫ਼ਰ ਵੀ ਕਰਨੇ ਬਹੁਤੇ ਰਿਸਕੀ ਹੋਏ। ਕਿਸੇ ਦੇ ਅੱਗੇ ਗਾਂ ਆ ਜਾਂਦੀ, ਕਿਸੇ ਦੇ ਅੱਗੇ ਟੋਏ। ਕੰਜਕ ਕਹਿ ਕੇ ਕਈ ਧੀਆਂ ਦੇ ਪੈਰਾਂ ਨੂੰ ਹੱਥ ਲਾਉਂਦੇ। ਉਸੇ ਧੀ ਦੇ ਜੰਮਣ 'ਤੇ ਕਈ ਰੂੜੀ 'ਤੇ ਸੁੱਟ ਆਉਂਦੇ। ਕਈ ਲਾਉਂਦੇ ਨੇ ਸ਼ੌਂਕ ਨਾਲ ਚਿੱਟਾ, ਕਈ ਖਾਂਦੇ ਨੇ ਕਾਲਾ। ਦਲਦਲ ਦੇ ਵਿੱਚ ਧੱਸਦੇ ਜਾਂਦੇ, ਕੋਈ ਨਹੀਂ ਕੱਢਣ ਵਾਲਾ। ਕਈ ਕਰਦੇ ਨੇ ਲੁੱਟਾਂ ਖੋਹਾਂ, ਕਈ ਨੇ ਗੋਲਕ ਭੰਨਦੇ। ਬੇਅਦਬੀ ਜੋ ਕਰਨ ਗੁਰਾਂ ਦੀ, ਉਹ ਕਿਸ ਰੱਬ ਨੂੰ ਮੰਨਦੇ। ਬਾਬੇ ਨਾਨਕ ਆ ਕੇ ਸਾਨੂੰ ਜੋ ਵਹਿਮਾਂ ਚੋਂ ਕੱਢਿਆ, ਲੱਖ ਦੀ ਲਾਹਨਤ ਉਹ ਵਹਿਮਾਂ ਨੂੰ ਹੁਣ ਤੱਕ ਅਸੀਂ ਨਹੀਂ ਛੱਡਿਆ। ਹਾਲੇ ਤੱਕ ਤਾਂ ਲੰਘਦੀ ਜ਼ਿੰਦਗੀ, ਅੱਗੇ ਬਹੁਤ ਹਨੇਰਾ। ਕਰੋ ਦੁਆ ਉਸ ਰੱਬ ਅੱਗੇ ਕਿ ਸੁਧਰੇ ਦੇਸ਼ ਇਹ ਮੇਰਾ। ਛੱਡ ਸੰਦੀਪ ਤੂੰ ਬੋਝ ਕਿਉਂ ਪਾਇਆ, ਇਹ ਸਭ ਐਦਾਂ ਹੀ ਚੱਲਣਾ। ਹੁਣ ਕਿਹੜਾ ਰੱਬ ਨੇ ਦੁਨੀਆ 'ਤੇ ਬਾਬਾ ਨਾਨਕ ਘੱਲਣਾ। ਲੱਗਦਾ ਨਹੀਂ ਰੱਬ ਨੇ ਦੁਨੀਆ 'ਤੇ ਬਾਬਾ ਨਾਨਕ ਘੱਲਣਾ।